आज डीसी परिसर में आयोजित प्रेस कॉन्फ्रेंस के दौरान वित्त मंत्री एडवोकेट हरपाल सिंह चीमा ने कहा कि संगरूर में हालात सामान्य हैं। बारिश और पहाड़ों से आने वाले पानी के कारण कुछ गांवों में जलस्तर बढ़ गया था, लेकिन अब वहां जलस्तर कम हो रहा है। चीमा ने बताया कि वर्तमान में संगरूर का जलस्तर सात सौ अड़तालीस है, जो कि सुरक्षित है। अगले बीस घंटों में पानी और घटने की संभावना है। उन्होंने जानकारी दी कि जिले की अठारह जगहों पर पानी भरा था, जिनमें से बारह स्थानों पर स्थिति नियंत्रण में आ चुकी है। उन्होंने आश्वासन दिया है कि प्रभावित गांवों में प्रशासन की टीमें भेजी जा रही है और सभी को चिकित्सा सहायता उपलब्ध कराई जाएगी। सवालों के जवाब में उन्होंने कहा कि नालों और नालियों की सफाई पर तीन करोड़ तिहत्तर लाख रुपए खर्च किए गए हैं। हालांकि कभी कभी पौधे दोबारा उग जाते हैं, जिससे रुकावट हो जाती है। वित्त मंत्री ने यह भी कहा कि बहुत जल्द प्रभावित क्षेत्रों का आकलन करके यह अनुमान लगाया जाएगा कि कितनी फसल को नुकसान हुआ है और किसानों को शीघ्र ही मुआवजा भी दिया जाएगा।
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਸਵਾਗਤ ਹੈ, welcome, ਤੁਹਾਡਾ ਬਹੁਤ ਬਹੁਤ ਧੰਨਵਾਦ। ਅ, ਮੇਰੇ ਨਾਲ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਜੀ ਔਰ ਹੁਣੇ-ਹੁਣੇ ਜਿਨ੍ਹਾਂ ਨੇ ਜੁਆਇਨ ਕੀਤਾ ਰਾਹੁਲ ਚੌਬੇ ਜੀ, ਡਿਪਟੀ ਕਮਿਸ਼ਨਰ ਸੰਗਰੂਰ, ਏਡੀਸੀ ਸਾਹਿਬਾਨ, ਐਸਡੀਐਮ ਸਾਹਿਬਾਨ। ਅੱਜ ਸਾਰੇ ਅ, ਅਸੀਂ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ, ਐਮਰਜੈਂਸੀ ਮੀਟਿੰਗ, ਉਹ ਡਿਸਟ੍ਰਿਕਟ ਸੰਗਰੂਰ ਦੀ ਕੀਤੀ ਆ ਕਿ ਸੰਗਰੂਰ ਦੇ ਅੰਦਰ ਹੜ੍ਹਾਂ ਦੇ ਕੀ ਹਾਲਾਤ ਨੇ, ਸੰਗਰੂਰ ਦੇ ਅੰਦਰ ਪਾਣੀ ਦਾ ਕੀ ਹਾਲਾਤ ਨੇ, ਉਹਨਾਂ ਨੂੰ ਲੈ ਕੇ ਅਸੀਂ ਅ, ਕਾਫੀ ਚਰਚਾ ਕੀਤੀ ਆ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਹੁਣੇ ਹੁਣੇ ਨਵੇਂ ਨਵੇਂ ਆਏ ਨੇਗੇ। ਸੋ ਇਸ ਗੱਲ ਕਰਕੇ ਅ, ਕਾਫੀ ਜਗ੍ਹਾ ਦੇ ਉੱਤੇ ਇਹ ਖੁਦ ਲਗਾਤਾਰ ਪਿਛਲੇ ਚੌਵੀ ਅੜਤਾਲੀ ਘੰਟਿਆਂ 'ਚ ਲਗਾਤਾਰ ਨਿਗਰਾਨੀ ਕਰ ਰਹੇ ਸੀ। ਐਸਐਸਪੀ ਸਾਹਿਬ ਲੱਗੇ ਹੋਏ ਸੀ, ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਸੀਗਾ। ਖਾਸ ਕਰਕੇ ਜੇ ਮੈਂ ਗੱਲ ਕਰਾਂ ਉੱਪਰਲੇ ਇਲਾਕੇ 'ਚ ਘੱਗਰ ਜਿਹੜਾ ਹੈਗਾ, ਇਸ ਵਾਰ ਘੱਗਰ ਦਾ ਅ, ਜਿਹੜਾ ਉਹਨਾਂ ਅ, ਜਿਹਨੂੰ ਕਹਿ ਦਈਏ ਆਪਾਂ ਅ, ਬਹੁਤ ਤੇਜ਼ੀ ਨਾਲ ਨਹੀਂ ਵਧਿਆ। ਸਿਰਫ ਸੱਤ ਸੌ ਚੁਤਾਲੀ ਪੁਆਇੰਟ ਤਿੰਨ ਦੇ ਉੱਤੇ ਸਵੇਰ ਦੇ ਦਸ ਵਜੇ ਨੋਟ ਕੀਤਾ ਗਿਆ, ਸੱਤ ਸੌ ਚੁਤਾਲੀ ਪੁਆਇੰਟ ਤਿੰਨ ਫੀਸਦ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ। ਸੋ ਡੇਂਜਰ ਲੈਵਲ ਤੋਂ ਥੱਲੇ ਆ ਅ, ਤਿੰਨ ਸੌ ਹੈ ਜੀ, ਸੱਤ ਸੌ ਅੜਤਾਲੀ ਜਿਹੜਾ ਹੈਗਾ, ਸੱਤ ਸੌ ਅੜਤਾਲੀ ਪੁਆਇੰਟ ਨੇ ਜਿਹੜੇ ਉਹ ਡੇਂਜਰ ਲੈਵਲ ਨੇ, ਡੇਂਜਰ ਲੈਵਲ ਤੋਂ ਥੱਲੇ ਆ। ਔਰ ਇਨਫੋਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਪਿਛਲੇ ਪਾਸੋਂ ਜਿਹੜਾ ਘੱਗਰ 'ਚ ਪਿੱਛੋਂ ਪਾਣੀ ਆ ਰਿਹਾ, ਉਹ ਲਗਾਤਾਰ ਡਿਕਲਾਈਨ ਹੁੰਦਾ ਜਾ ਰਿਹਾ। ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਪਿਛਲੀ ਸਾਈਡ ਤੋਂ। ਤੋਂ ਇਹਦਾ ਮਤਲਬ ਆ ਕਿ ਆਉਣ ਵਾਲੇ ਜਿਹੜੇ ਵੀਹ ਘੰਟੇ ਨੇ, ਉਹਨਾਂ 'ਚ ਪਾਣੀ ਦਾ ਲੈਵਲ ਜਿਹੜਾ ਉਹ ਹੋਰ ਵੀ ਅ, ਤੇਜ਼ੀ ਦੇ ਨਾਲ ਥੱਲੇ ਚਲਾ ਜਾਊਗਾ। ਔਰ ਜਿਹੜੇ ਜਿਹੜੇ ਪਿੰਡਾਂ 'ਚ ਪ੍ਰੋਬਲਮ ਆਈ ਸੀ, ਚਾਹੇ ਉਹ ਸਤੌਜ ਆ, ਹਰਿਆਊ ਆ, ਡਸਕਾ ਹੈਗਾ, ਸੰਗਤਪੁਰਾ, ਹੋਰ ਕਾਫੀ ਸਾਰੇ ਪਿੰਡਾਂ 'ਚ ਆਈ ਸੀ, ਉੱਥੇ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ। ਔਰ ਜਿਹੜਾ ਨੁਕਸਾਨ ਹੋਇਆਗਾ ਉਹਦੀ ਗਿਰਦਾਵਰੀ ਅ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਖੁਦ ਕਰ ਰਹੇ ਨੇਗੇ, ਇਹਨਾਂ ਦੀ ਟੀਮ ਕਰ ਰਹੀ ਹੈ। ਜਿੰਨਾ ਵੀ ਨੁਕਸਾਨ ਹੋਇਆਗਾ, ਬਿਲਕੁਲ ਉਹ ਅਸੀਂ ਪੈਸੇ ਸਾਰੇ ਅ, ਲੋਕਾਂ ਦੇ ਦੇਵਾਂਗੇ ਜਿੱਥੇ ਜਿੱਥੇ ਬਣਦਾ ਹੈਗਾ। ਔਰ ਇਹਦੇ ਨਾਲ ਦੀ ਨਾਲ ਇਹ ਵੀ ਬੜੀ ਆ ਕਿ ਲਗਭਗ ਗਿਆਰਾਂ ਜਗ੍ਹਾ ਦੇ ਉੱਤੇ ਕੈਨਾਲ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀਗਾ, ਸੌਰੀ, ਅਠਾਰਾਂ ਜਗ੍ਹਾ ਤੇ ਹੋਇਆ ਸੀ ਬ੍ਰੀਚ, ਅਠਾਰਾਂ ਜਗ੍ਹਾ ਤੇ ਬ੍ਰੀਚ ਹੋਇਆ ਸੀਗਾ ਔਰ ਤਿੰਨ ਜਗ੍ਹਾ ਤੇ ਡਰੇਨੇਜ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀ, ਜਿਨ੍ਹਾਂ ਵਿੱਚੋਂ ਬਾਰਾਂ ਬ੍ਰੀਚਸ ਜਿਹੜੀਆਂ ਨੇਗੀਆਂ ਉਹ ਪਲੱਗ ਕਰ ਲਈਆਂ ਗਈਆਂ ਨੇ, ਯਾਨੀ ਬਾਰਾਂ ਜਗ੍ਹਾ ਦੇ ਉੱਤੇ ਪਾਣੀ ਨੂੰ ਕਾਬੂ 'ਚ ਕਰ ਲਿਆ ਗਿਆ। ਥੋੜਾ ਜਗ੍ਹਾ ਤੇ ਬਾਕੀ ਆ, ਪਿੱਛੋਂ ਪਾਣੀ ਬੰਦ ਕੀਤਾ ਹੋਇਆਗਾ, ਉਹਨਾਂ ਨੂੰ ਪਲੱਗਿੰਗ ਦਾ ਕੰਮ ਜਿਹੜਾ ਉਹ ਚੱਲ ਰਿਹਾ। ਉਹ ਵੀ ਅੱਜ ਮੈਂ ਸਮਝਦਾ ਅੱਜ ਸਾਰਾ ਕੰਮ ਹੰਡਰਡ ਪਰਸੈਂਟ ਕੰਪਲੀਟ ਹੋ ਜਾਊਗਾ। ਸੋ ਕੋਈ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਨਾ ਹੀ ਕਿਸੇ ਨੂੰ ਇੰਜਰੀ ਆਈ ਹੈਗੀ, ਬਟ ਲੇਕਿਨ ਜਿਹੜਾ ਮਾਲੀ ਨੁਕਸਾਨ ਕਈ ਜਗ੍ਹਾ ਤੇ ਹੋਇਆਗਾ, ਕਈ ਘਰਾਂ ਦਾ ਵੀ ਹੋਇਆਗਾ, ਕਈ ਜਗ੍ਹਾ ਤੇ ਫਸਲਾਂ ਦਾ ਵੀ ਹੋਇਆਗਾ ਜਾਂ ਸਰਕਾਰੀ ਇਮਾਰਤਾਂ ਦਾ ਵੀ ਹੋਇਆਗਾ, ਉਹਨਾਂ ਦਾ ਸਰਵੇ ਕਰਨ ਲਈ ਡਿਊਟੀ ਲਾਈ ਹੈਗੀ। ਇਸ ਤੋਂ ਬਿਨਾਂ ਹਦਾਇਤਾਂ ਜਿਹੜੀਆਂ ਨੇ ਉਹ ਸੀਐਮਓ ਸਾਹਿਬ ਨੂੰ, ਹਦਾਇਤਾਂ ਮੈਡੀਕਲ ਡਿਪਾਰਟਮੈਂਟ ਨੂੰ ਜਾਰੀ ਕੀਤੀਆਂ ਨੇਗੀਆਂ ਕਿ ਜਿਹੜਾ ਪਾਣੀ ਦੇ ਨਾਲ ਜਦੋਂ ਪਾਣੀ ਆ ਜਾਂਦਾ, ਪਾਣੀ ਤੋਂ ਕੁਝ ਡਿਜ਼ੀਜ਼ਸ ਪੈਦਾ ਹੁੰਦੀਆਂ ਨੇਗੀਆਂ, ਕੁਝ ਬਿਮਾਰੀਆਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇਗੀਆਂ, ਉਹਨਾਂ ਵਪਾਰੀਆਂ ਬਿਮਾਰੀਆਂ ਦੀ ਰੋਕਥਾਮ ਦੇ ਲਈ ਪਹਿਲਾਂ ਤੋਂ ਹੀ ਜਿਹੜੀਆਂ ਟੀਮਾਂ ਭੇਜੀਆਂ ਜਾਣ। ਅੱਜ ਇਨਸ਼ੋਰ ਕੀਤਾ ਡੀ ਸਾਹਿਬ ਨੇ, ਉਹ ਸਾਰੀਆਂ ਟੀਮਾਂ ਜਾਣਗੀਆਂ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਸੀ, ਜਿਹੜੇ ਘਰਾਂ 'ਚ ਪਾਣੀ ਵੜ ਗਿਆ ਸੀ ਜਾਂ ਜਿਨ੍ਹਾਂ ਲੋਕਾਂ ਨੂੰ ਪੈਰਾਂ ਨੂੰ ਪਾਣੀ ਜਾਂ ਬਾਡੀ ਨੂੰ ਪਾਣੀ ਟੱਚ ਕਰ ਗਿਆ ਸੀਗਾ, ਉਹਨਾਂ ਸਾਰਿਆਂ ਜਾ ਕੇ ਉੱਥੇ ਉਹਨਾਂ ਨੂੰ ਚੈੱਕਅਪ ਹੋਊਗਾ ਔਰ ਜੇ ਕਿਤੇ ਸੰਭਾਵਨਾ ਹੋਈ ਤਾਂ ਇਮੀਡੀਏਟਲੀ ਜਿਹੜਾ ਉਹਦਾ ਟ੍ਰੀਟਮੈਂਟ ਕੀਤਾ ਜਾਊਗਾ।
ਸਰ, ਕਿੰਨੀ ਕੁ ਜ਼ਮੀਨ ਜਿਹੜੀ ਹੈ ਸਾਹਮਣੇ ਆਈ ਹੈ ਜਿਹੜੀ ਪਾਣੀ 'ਚ ਡੁੱਬੀ ਹੈ ਜੀ ਐਗਰੀਕਲਚਰ ਦੀ?
ਬਿਮਾਰੀ ਨਾਲ ਬਿਮਾਰੀ
ਹਜੇ ਤੱਕ ਸਰਵੇ ਕੰਪਲੀਟ ਸਰਵੇ ਨਹੀਂ ਆਇਆ ਸਾਹਮਣੇ, ਕਿਉਂਕਿ ਹਜੇ ਤਾਂ ਕਾਫੀ ਸਾਰੀ ਡੁੱਬੀ ਹੋਈ, ਕਾਫੀ ਸਾਰੇ ਪਿੰਡਾਂ ਦੀ ਆ ਸਾ, ਕਿਉਂਕਿ ਵਿੱਚ ਵੜਿਆ ਨਹੀਂ ਜਾ ਸਕਦਾ, ਹਜੇ ਮਾਪਿਆ ਨਹੀਂ ਜਾ ਸਕਦਾਗਾ। ਸੋ ਇੱਕ ਜਾਂ ਦੋ ਦਿਨਾਂ ਤੱਕ ਕੰਪਲੀਟ ਸਥਿਤੀ ਜਿਹੜੀ ਆ ਉਹ ਸਾਹਮਣੇ ਆਊਗੀ।
ਬਿਮਾਰੀ ਨਾਲ ਕਿੰਨੇ ਪਰਿਵਾਰ ਪੀੜਤ ਹੋਏ ਆ ਜੀ?
ਜਿਵੇਂ ਸਰ, ਕੀ ਇਹਨਾਂ ਡਰੇਨ ਦੀ ਪਹਿਲਾਂ ਕੋਈ ਟੈਂਡਰ ਨਹੀਂ ਹੋਏ ਸੀ ਸਾਫ਼ ਸਫਾਈ ਨੂੰ ਲੈ ਕੇ?
ਟੋਟਲ ਟੋਟਲ ਪਰਿਵਾਰ ਕਿੰਨੇ ਕੁ ਪੀੜਤ ਹੋਏ ਬਿਮਾਰੀ ਹੋਏ ਫਲੱਡ ਦੇ ਨਾਲ?
ਫਲੱਡ ਦੇ ਨਾਲ ਤਿੰਨ ਚਾਰ ਪਿੰਡਾਂ 'ਚ ਜ਼ਿਆਦਾ ਪ੍ਰਭਾਵਿਤ ਹੋਏ ਨੇਗੇ, ਪਰ ਲੇਕਿਨ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਦਿਆਂ ਉਹਨਾਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਗਏ ਸੀਗੇ। ਸੋ ਇਸੇ ਗੱਲ ਕਰਕੇ ਕੋਈ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਸੀਐਮ ਸਾਹਿਬ ਦੇ
ਚੀਮਾ ਸਾਹਿਬ ਚੀਮਾ ਸਾਹਿਬ
ਡਰੇਨ
ਪਿੰਡ ਸੰਦੋਲ ਦੇ ਵਿੱਚ, ਸਰ ਸੀਐਮ ਸਾਹਿਬ ਸਰ ਸੀਐਮ ਸਾਹਿਬ ਦੇ ਪਿੰਡ ਸੰਦੋਲ ਦੇ ਵਿੱਚ ਅੱਜ ਇੱਕ ਸਵੇਰ ਦੀ ਵੀਡੀਓ ਵਾਇਰਲ ਹੋਈ ਹੈ।
ਜਦੋਂ ਕਰੋੜਾਂ ਰੁਪਈਆ ਫੰਡ ਆਉਂਦਾ ਹੈ।
ਉੱਥੇ ਪ੍ਰਸ਼ਾਸਨ ਤੇ ਲੋਕ ਨੇ ਜਿਹੜੇ ਉਹ ਝੜਪ ਰਹੇ ਨੇ ਆਪਸ ਦੇ ਵਿੱਚ, ਉੱਥੇ ਪਾਣੀ ਕੱਢਣ ਨੂੰ ਲੈ ਕੇ ਕੋਈ ਪਰੇਸ਼ਾਨੀ ਹੋ ਰਹੀ ਹੈ।
ਆਮਣੇ ਸਾਹਮਣੇ ਸੜਕ
ਉੱਥੇ ਇਹ ਸੀਗਾ ਕਿ ਇੱਕ ਸੜਕ ਜਿਹੜੀ ਆ ਉਹ ਸੜਕ ਤੋੜ ਦਿੱਤੀ ਜਾਵੇ, ਸੋ ਪਾਣੀ ਦਾ ਬਹਾਅ, ਜੇ ਉਹ ਸੜਕ, ਕੁਝ ਬੰਦੇ ਕਹਿੰਦੇ ਸੀ ਇਹ ਸੜਕ ਤੋੜ ਦਿੱਤੀ ਜਾਵੇ, ਕੁਝ ਬੰਦੇ ਕਹਿੰਦੇ ਸੀ ਸੜਕ ਨਾ ਤੋੜੀ ਜਾਵੇ, ਕੁਝ ਅਗਲੇ ਪਿੰਡ ਜਿਹੜਾ ਬੰਨ ਲਾਇਆ ਗਿਆ ਸੀਗਾ।
ਸੜਕ
ਸੋ ਡਿਪਟੀ ਕਮਿਸ਼ਨਰ ਸਾਹਿਬ ਖੁਦ ਤੇ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਨੇ ਰਾਬਤਾ ਕਾਇਮ ਕੀਤਾ ਕਿ ਉਹਦਾ ਹੱਲ ਅਸੀਂ ਕੱਢ ਲਵਾਂਗੇ, ਕਿਉਂਕਿ ਇਹ ਨਾ ਹੋਵੇ ਕਿ ਮੈਂ ਇੱਕ ਨੂੰ ਬਚਾਉਂਦਾ ਦੂਜੇ ਨੂੰ ਮਾਰਦੀ, ਉਹਦੇ ਲਈ ਅਸੀਂ ਸਮੂਥ ਪ੍ਰਬੰਧ ਕਰ ਰਹੇ ਹਾਂਗੇ। ਸੋ ਕਈ ਵਾਰ ਪੈਨਿਕ 'ਚ ਹੋ ਜਾਂਦਾ ਹੈਗਾ, ਸੋ ਉਹਨਾਂ ਦੇ ਨਾਲ ਰਾਬਤਾ ਕਾਇਮ ਹੈਗਾ। ਸਰਪੰਚ ਸਾਹਿਬ ਦਾ ਮੈਂ ਹੁਣੀ ਗੱਲ ਕਰਕੇ ਹਟਿਆਗਾ, ਸਥਿਤੀ ਕਾਬੂ 'ਚ ਆ ਗਈ। ਪਾਣੀ ਜਿਹੜਾ ਉਹਦਾ ਲੈਵਲ ਵੀ ਜਿਹੜਾ ਹੈਗਾ I think ਇੱਕ ਫੁੱਟ ਤੋਂ ਨੀਚੇ ਜਿਹੜਾ ਥੱਲੇ ਹੋ ਗਿਆ, ਲਗਾਤਾਰ ਪਾਣੀ ਜਿਹੜਾ ਥੱਲੇ ਨੂੰ ਹੋ ਰਿਹਾ ਹੈਗਾ ਕਿਉਂਕਿ ਬਾਰਿਸ਼ਾਂ ਬੰਦ ਹੋ ਚੁੱਕੀਆਂ।
ਚੀਮਾ ਸਾਹਿਬ
ਕੀ ਡਰੇਨਾਂ ਦੀ ਸਫਾਈ ਦਾ ਕੋਈ ਟੈਂਡਰ ਹੋਇਆ ਸੀ ਚੀਮਾ ਸਾਹਿਬ ਪਹਿਲਾਂ?
ਚੀਮਾ ਸਾਹਿਬ ਚੀਮਾ ਸਾਹਿਬ ਕਰੋੜਾਂ ਰੁਪਈਆ ਫੰਡ ਆਉਣ ਦੇ ਬਾਅਦ ਬਾਵਜੂਦ ਮੌਕੇ ਤੇ ਆ ਕੇ ਪ੍ਰਸ਼ਾਸਨ ਇਹ ਪੰਬਾ ਭਰ ਹੁੰਦਾ, ਉਹ ਕਾਰਨ ਕੀ ਹੈ?
ਕਿਉਂਕਿ ਜਿਸ ਤਰ੍ਹਾਂ
ਅਹ ਦੇਖੋ, ਬਿਲਕੁਲ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਜਿਹੜੀ ਆ ਸਮੇਂ ਰਹਿੰਦੇ ਮੁਕੰਮਲ ਕੀਤੀ ਆ, ਪਰ ਲੇਕਿਨ ਜਦੋਂ ਬਾਰਿਸ਼ ਤੇਜ਼ ਆ ਜੇ, ਬਾਰਿਸ਼ ਜ਼ਿਆਦਾ ਆ ਜੇ, ਕਿਉਂਕਿ ਬਾਰਿਸ਼ ਇਕੱਲੀ ਪੰਜਾਬ ਦੀ ਨਹੀਂ ਹੈਗੀ, ਇਹ ਜ਼ਿਆਦਾ ਹਿਮਾਚਲ ਦੀ ਆ, ਜੰਮੂ ਕਸ਼ਮੀਰ ਦੀ ਆ, ਉਦੋਂ ਉੱਥੋਂ ਪਾਣੀ ਜਦੋਂ ਜ਼ਿਆਦਾ ਆਇਆਗਾ, ਉਹ ਪਾਣੀ ਦੇ ਕਾਰਨ ਅਹ ਜਿਹੜੇ ਫਲੱਡ ਦੀ ਸਿਚੁਏਸ਼ਨ ਬਣੀ ਹੈਗੀ। ਅਦਰਵਾਈਜ਼ ਜਿਹੜਾ ਹੈਗਾ ਨਾਰਮਲ ਕੋਰਸ ਦੇ ਵਿੱਚ ਜਿੱਦਾਂ ਮੀਂਹ ਪੈਣਾ ਸੀ, ਉਹਦੇ ਪ੍ਰਬੰਧ ਮੁਕੰਮਲ ਨੇ। ਜਦੋਂ ਉਹਨੇ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ, ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ, ਉੱਥੋਂ ਤਾਂ ਕਿਹਾ ਨਹੀਂ ਜਾ ਸਕਦਾ ਕਿ ਤੁਸੀਂ ਇੰਨਾ ਕੁ ਪਾਣੀ ਪਾਓ, ਇੰਨਾ ਪਾਓ। ਉਹ ਤਾਂ ਹੁਣ ਉਹਨਾਂ ਦੀ ਕੁਦਰਤ ਦਾ ਨਿਜ਼ਮ ਆ ਜਿਹੜਾ ਉਸ ਹਿਸਾਬ ਨਾਲ ਹੋਣਾਗਾ। ਪਰ ਫਿਰ ਵੀ ਮੈਂ ਬੜੇ ਯਕੀਨ ਨਾਲ ਕਹਿਣਾਗਾ ਕਿ ਸੰਗਰੂਰ ਜਿਹੜਾ ਉਹ ਬਿਲਕੁਲ ਸੇਫ ਆ, ਬਿਲਕੁਲ ਜਿਹੜੇ ਪ੍ਰਬੰਧ ਮੁਕੰਮਲ ਨੇਗੇ, ਪੂਰੀਆਂ ਟੀਮਾਂ ਵੀ ਤਾਇਨਾਤ ਤਾਇਨਾਤ ਨੇਗੀਆਂ, ਕਿਸੇ ਵੀ ਕਿਸਮ ਦਾ ਐਮਰਜੈਂਸੀ ਹੋਊਗੀ ਉਹਦੇ ਨਾਲ ਚੰਗੇ ਤਰੀਕੇ ਨਾਲ ਨਜਿੱਠ ਲਵਾਂਗੇ।
ਕੀ ਪੰਜਾਬ ਦੇ ਵਿੱਚ ਡਰੇਨਾਂ ਦੀ ਸਫਾਈ ਦਾ ਕੋਈ ਟੈਂਡਰ ਨਹੀਂ ਸੀ ਹੋਇਆ ਜਿਹੜਾ ਜਿਹਦੇ ਕਰਕੇ ਐਡਾ ਨੁਕਸਾਨ ਹੋਇਆ?
ਸਰ, ਇਸ ਤੋਂ ਇਲਾਵਾ
ਨਹੀਂ ਨਹੀਂ,
ਕਿਉਂਕਿ ਬੂਟੀਆਂ ਬਹੁਤ ਦੇਖਣ ਨੂੰ ਮਿਲੀਆਂ ਨੇ ਜਿੱਥੇ ਵੀ ਆਪਾਂ ਦੇਖੇ।
ਮੈਂ ਦੱਸ ਰਿਹਾ, ਤਿੰਨ ਕਰੋੜ ਤਿਹੱਤਰ ਲੱਖ ਰੁਪਈਆ ਜਿਹੜਾ ਉਹਦੇ ਟੈਂਡਰ ਹੋਏ ਸੀਗੇ, ਕੰਮ ਮੁਕੰਮਲ ਹੋਏ ਸੀ। ਬੂਟੀ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਪੈਦਾ ਹੋ ਜਾਂਦੀ ਹੈਗੀ, ਜੂਨ ਤੱਕ ਉਹ ਕੰਮ ਮੁਕੰਮਲ ਹੋ ਚੁੱਕੇ ਸੀਗੇ। ਇਹ ਬੂਟੀ ਪਿੱਛੋਂ ਕੀ ਹੁੰਦਾ, ਜਦੋਂ ਤੇ- ਤੇਜ਼ੀ ਨਾਲ ਪਾਣੀ ਆਇਆ, ਪਿੱਛੋਂ ਕਿਤੋਂ ਥੋੜੀ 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 ਇਕੱਠੀ ਹੁੰਦੀ ਆ ਕੇ ਜਿੱਥੇ ਜ਼ਿਆਦਾ ਪ੍ਰੈਸ਼ਰ ਬਣਦਾਗਾ ਉੱਥੇ ਆ ਕੇ ਉਹ ਬੂਟੀ ਜਿਹੜੀ ਆ ਫਸ ਜਾਂਦੀ ਆ। ਪਰ ਲੇਕਿਨ ਟੀਮਾਂ ਲੱਗੀਆਂ ਨੇ, ਜੇਸੀਬੀ ਮਸ਼ੀਨਾਂ ਲੱਗੀਆਂ ਨੇ, ਲਗਾਤਾਰ ਬੂਟੀ ਜਿਹੜੀ ਕੱਢੀ ਜਾ ਰਹੀ ਆ ਔਰ ਪਾਣੀ ਜਿਹੜਾ
ਸਰ, ਸ਼ਹਿਰਾਂ
Sir, R
ਫਰਦਰ ਫਲੋ ਹੋ ਰਿਹਾ
ਚੀਮਾ ਸਾਹਿਬ,
sir, excuse me, sir.
ਸਰ ਸ਼ਹਿਰਾਂ ਦੀ ਪਾਣੀ ਦੀ ਨਿਕਾਸੀ ਜਿਹੜੀ ਹੈ ਜੀ, ਜ਼ਿਆਦਾਤਰ ਸਰ ਸੀਵਰੇਜ ਦੇ ਵਿੱਚ ਦੀ ਜਾਂਦੀ ਹੈ ਜੀ।
ਚੀਮਾ ਸਾਹਿਬ, ਇਹਦੇ ਲੱਖਾਂ
ਹੈ ਜੀ।
ਲੇਕਿਨ ਸਰ, ਸ਼ਹਿਰਾਂ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ, ਜ਼ਿਆਦਾਤਰ ਸਰ ਸੀਵਰੇਜ ਲਾਈਨਾਂ ਵਿੱਚ ਦੀ ਜਾਂਦੀ ਹੈ, ਲੇਕਿਨ ਸਰ ਛੱਬੀ ਦਿਨਾਂ ਤੋਂ ਸੀਵਰੇਜ ਕਰਮਚਾਰੀ ਹੜਤਾਲ ਤੇ ਨੇ ਤੇ ਸੀਵਰੇਜ ਸਾਰੇ ਬਲੌਕ ਹੋ ਚੁੱਕੇ ਨੇ। ਕੀ ਸਰ ਉਹਨਾਂ ਦੀ ਹੜਤਾਲ ਖੁਲਾਉਣ ਲਈ ਕੋਈ ਪ੍ਰਯਾਸ ਕੀਤਾ ਜਾ ਰਿਹਾ ਹੈ?
ਬੁਰਾ ਹਾਲ ਹੋਇਆ ਤੇ
ਬਿਲਕੁਲ, ਉਹਨਾਂ ਨਾਲ ਮੀਟਿੰਗਾਂ ਲਗਾਤਾਰ ਹੋਈਆਂ ਨੇ, ਉਹਨਾਂ ਨੂੰ ਕਿਹਾ ਐਮਰਜੈਂਸੀ ਸੇਵਾਵਾਂ ਬਹਾਲ ਕੀਤੀਆਂ ਹੋਈਆਂ ਨੇ, ਕਿਉਂਕਿ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਨਹੀਂ। ਠੀਕ ਆ, ਸੰਗਰੂਰ ਚ ਮੈਂ ਖੁਦ ਲੰਘ ਕੇ ਆਇਆ, ਪਾਣੀ ਦੀ ਕੋਈ ਸਮੱਸਿਆ ਹੈ।
ਜੇ ਸੰਗਰੂਰ ਜਿੱਥੇ ਮੀਂਹ ਪਿਆ ਸਾਰਾ ਡੁੱਬਿਆ ਹੋਇਆ ਤੇ ਸੰਗਰੂਰ ਕੋਈ ਵੀ ਸੜਕ ਏਦਾਂ ਦੀ ਜਿਹਦੇ ਪਾਣੀ ਨਾ ਖੜਾ ਹੋਵੇ।
ਦੇਖੋ, ਜਦੋਂ ਮੀਂਹ ਪੈਂਦਾ ਨਾ ਜੀ, ਜਦੋਂ ਮੀਂਹ ਪੈਂਦਾਗਾ, ਮੀਂਹ ਪੈਣ ਤੋਂ ਬਾਅਦ ਚੌਵੀ ਘੰਟਿਆਂ 'ਚ ਇਹ ਨਹੀਂ ਹੈਗਾ ਕਿ ਪਾਣੀ ਹੋ ਜੂ, ਤਾਂ ਸਮਾਂ ਲੱਗਦਾ। ਜੇ ਤੁਸੀਂ ਯੂ ਐਸ ਏ ਵੀ ਚਲੇ ਜਾਓਗੇ, ਇੰਗਲੈਂਡ ਵੀ ਚਲੇ ਜਾਓਗੇ, ਜਦੋਂ ਬਾਰਿਸ਼ ਦਾ ਲੈਵਲ ਆ ਜਾਂਦਾਗਾ ਉਹਦੇ ਲਈ ਵੀ ਚਾਰ ਪੰਜ ਘੰਟੇ, ਦਸ ਘੰਟੇ।
ਮੈਂ ਤਾਂ ਯੂਐਸਏ ਦੀ ਗੱਲ ਕੀਤੀ ਹੈ ਚੀਮਾ ਸਾਹਿਬ, ਮੈਂ ਤਾਂ ਦੇਖਿਆ ਨਹੀਂ ਉੱਥੇ, ਮੈਂ ਯੂਐਸਏ ਆਪ ਲੈ ਕੇ ਆਇਆ।
ਮੇਰੀ ਪਲੀਜ਼ ਮੇਰੀ ਗੱਲ ਸੁਣੋ, ਜਦੋਂ ਬਾਰਿਸ਼ ਹੁੰਦੀ ਆ ਤਾਂ ਉੱਥੇ ਉਹਦਾ ਵੀ ਪਾਣੀ ਨਿਕਲਣ ਨੂੰ ਟਾਈਮ ਲੱਗਦਾਗਾ। ਸੋ ਉਹਨਾਂ ਕੁ ਟਾਈਮ ਤਾਂ ਜ਼ਰੂਰ ਲੱਗਦਾਗਾ ਜਿੰਨਾ ਚਾਹੀਦਾਗਾ।
ਸਰ, ਇੱਥੇ ਸਰ ਇੱਥੇ ਚੌਵੀ ਚੌਵੀ ਘੰਟੇ ਪਾਣੀ ਨਹੀਂ ਨਿਕਲਦਾ ਜੀ।
ਸਰ, ਸੀਵਰੇਜ ਦੀ ਹੜਤਾਲ ਸਰ ਸੀਵਰੇਜ ਦੀ ਹੜਤਾਲ ਖੁਲਵਾਓ ਜੀ।
ਹਾਂਜੀ, ਜੇ ਚੌਵੀ ਘੰਟੇ ਮੀਂਹ
ਇੱਥੇ ਚੌਵੀ ਚੌਵੀ ਘੰਟੇ ਪਾਣੀ ਨਹੀਂ ਨਿਕਲਦਾ ਜੀ।
ਹਾਲੇ ਵੀ ਪਾਣੀ ਖੜਾ ਪਿਆ ਜੀ।
ਪਈ ਜਾਓ, ਜਦੋਂ ਚੌਵੀ ਘੰਟੇ ਮੀਂਹ ਪਈ ਜਾਂਦਾਗਾ, ਪਲੀਜ਼
ਪਟਿਆ ਮੇਰੇ ਆ ਪਟਿਆਲੇ ਦੇ ਵਿੱਚ ਦੇਖੋ,
ਇਹਨਾਂ ਨੇ ਅੜਤਾਲੀ ਘੰਟੇ ਦੁਕਾਨ ਬੰਦ ਰੱਖੀ ਹੈ ਜੀ ਆਪਦੀ।
let ਮੀ,
ਮੇਰੀ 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 ਤਿੰਨ ਦਿਨ ਦੁਕਾਨ ਬੰਦ ਰਹੀ ਹੈ।
ਸੁਣ ਲਓ, ਸੁਣ ਲਓ ਇੱਕ ਵਾਰ, ਸੁਣ ਲਓ ਇੱਕ ਵਾਰ, ਸੁਣ ਲਓ, ਸੁਣ ਲਓ ਇੱਕ ਵਾਰ, ਸੁਣ ਲਓ ਯਾਰ।
ਤੁਸੀਂ ਹਾਸੀ ਮਜ਼ਾਕ 'ਚ ਗੱਲਾਂ ਨਾ ਕਰੋ ਯਾਰ, ਆਪਾਂ ਹਾਸੀ ਮਜ਼ਾਕ 'ਚ ਨਹੀਂ ਗੱਲ ਕਰਦੇ ਹੈਗੇ। ਬੜਾ ਸੀਰੀਅਸ, ਬਹੁਤ
ਨਹੀਂ, ਸੱਚੀ ਹੈ ਜੀ, ਉਹਨਾਂ ਦੀ ਦੁਕਾਨ ਬੰਦ ਰਹੀ ਹੈ ਜੀ।
ਸਰ, ਇਹੀ ਗੱਲ ਹੈ ਜੀ।
ਪਲੀਜ਼, ਬੜਾ ਸੀਰੀਅਸ ਇਸ਼ੂ ਹੈਗਾ। ਸੋ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਆ, ਉਹ ਡੀਸੀ ਸਾਹਿਬ ਬਿਲਕੁਲ ਇਹਨਾਂ ਨੇ ਹਜੇ ਦੋ ਦਿਨ ਹੋਏ ਨੇ ਜੁਆਇਨ ਕੀਤਾ ਹੈਗਾ, ਤੁਰੰਤ ਕਾਰਵਾਈ ਦੇ ਆਦੇਸ਼ ਦਿੱਤੇ ਨੇ ਵੀ ਜਿੱਥੇ ਵੀ ਕਿਤੇ ਆ ਗਈ, ਚਾਹੇ ਕਿਤੇ ਹੜਤਾਲ ਕਰਕੇ ਆ ਗਈ ਜਾਂ ਹੋਰ ਆ ਗਈ, ਉਹਨੂੰ ਤੁਰੰਤ ਨਜਿੱਠੋ। ਕੋਈ ਆਪਾਂ ਸਾਰੇ ਨਾਗਰਿਕਾਂ ਦੀ ਸੁਰੱਖਿਆ।
Sir, I have one question. Sir, excuse me.
ਹਿਸਾਬ ਨਾਲ ਸਰ ਜੋ ਆਈ ਪਿੰਡ ਦੇ ਪੁਲੀ ਤੇ ਉਹ ਅਹ, ਪਿੱਛੇ ਟ੍ਰੇਨ ਐਕਸੀ ਨੂੰ ਮੈਂ ਫੋਨ ਕੀਤਾ ਤੇ ਉਹ ਕਹਿੰਦੇ ਫੰਡ ਨਹੀਂ ਆਏ, ਫੰਡ ਆਏ। ਉਹ ਥੋੜੀ ਜੀ ਬੇਲ ਬੂਟੀ ਜੀ ਕੱਢ ਕੇ ਜੋ ਫੇਰ ਉਹ ਦੁੱਗਣੀ ਬੇਲ ਬੂਟੀ ਹੁੰਦੀ।
ਉਹ ਅਸਲ ਵਿੱਚ ਮੈਂ ਉਹੀ ਤੁਹਾਨੂੰ ਆਨਸਰ ਦੇ ਰਿਹਾ ਹੈਗਾ ਕਿ ਬੇਲ ਬੂਟੀ ਹੋਈ ਨਹੀਂ ਹੈਗੀ, ਉਹ ਪਿੱਛੋਂ ਜੋ ਥੋੜੀ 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 ਕਿਤੇ ਥੋੜੀ ਰਹਿ ਗਈ, ਕਿਤੇ ਪੈਦਾ ਹੋ ਗਈ, ਜਾਂ ਕੱਢਣ ਵੇਲੇ ਕਿਸੇ ਕੱਢ ਕੇ ਸਾਈਡ ਤੇ ਰੱਖੀ, ਅਗਲੇ ਚੱਕ ਕੇ ਵਿੱਚ ਸਿੱਟਤੀ, ਉਹ ਦੁਬਾਰਾ ਇਕੱਠੀ ਹੋ ਜਾਂਦੀ ਆ, ਉਹਨੂੰ ਪ੍ਰੋਬਲਮ ਦਾ।
ਸਰ, ਐਕਸਰੇ ਕਹਿੰਦੇ ਸਾਨੂੰ।